ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ? ਤੇ ਅੱਜ ਦਰਸ਼ਨ ਕਰਨ ਨੂੰ ਬੜਾ ਜੀ ਕੀਤਾ, ਮੈਂ ਕਿਹਾ ਚਲੋ ਚੱਲ ਕੇ ਆਉਂਦੇ ਹਾਂ ਅੱਜ ਦਰਸ਼ਨ ਕਰਨ ਵਾਸਤੇ ਗੁਰਦੁਆਰਾ ਸ੍ਰੀ ਮਾਛੀਵਾੜਾ ਸਾਹਿਬ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਦਿਖਾਉਂਦੇ ਆਂਗੇ। ਬਹੁਤ ਇਤਿਹਾਸਕ ਜਗ੍ਹਾ ਜੀ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ। ਇਤਿਹਾਸ ਵੀ ਤੁਹਾਨੂੰ ਪਤਾ ਹੀ ਹੈ ਕਿ ਦੱਸਣ ਦੀ ਲੋੜ ਨਹੀਂ ਗੀ, ਫਿਰ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਜੀ। ਤੇ ਸਾਹਮਣੇ ਗੁਰਦੁਆਰਾ ਸ੍ਰੀ ਮਾਛੀਵਾੜਾ ਸਾਹਿਬ ਦੇਖ ਸਕਦੇ ਹੋ। ਚਲੋ ਆਜੋ, ਤੁਹਾਨੂੰ ਕਰਵਾਉਂਦੇ ਆਂਗੇ ਦਰਸ਼ਨ ਜੀ ਗੁਰਦੁਆਰਾ ਸ੍ਰੀ ਮਾਛੀਵਾੜਾ ਸਾਹਿਬ। ਬਣੇ ਰਹੋ ਵੀਡੀਓ ਦੇ ਨਾਲ। ਵਾਹਿਗੁਰੂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖ ਦਿਓ ਜੀ। ਚੱਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਹੋਰ ਵੀ ਸੰਗਤ ਜਿਹੜੀ ਦਰਸ਼ਨ ਕਰ ਲੇ। ਬੜੇ ਸੋਹਣੇ ਦੇਖੋ ਅੰਦਰ ਮਾਛੀਵਾੜੇ ਜੰਗਲਾਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਬਹੁਤ ਯਾਦਾਂ ਨੇ ਇਹਨਾਂ ਦੀਆਂ। ਤੇ ਆਜੋ ਹੁਣ ਆਪਾਂ ਜੋੜਾ ਘਰ ਦੇ ਵਿੱਚ ਆਪਣੀਆਂ ਜੁੱਤੀਆਂ ਜਮ੍ਹਾਂ ਕਰਵਾਈਏ। ਆ ਸਾਹਮਣੇ ਇੱਧਰ ਜੋੜਾ ਘਰ ਹੈਗਾ, ਕਰਵਾਉਂਦੇ ਹਾਂ ਆਪਣੀਆਂ ਜੁੱਤੀਆਂ ਜਮ੍ਹਾਂ ਇੱਥੇ ਤੇ ਫਿਰ ਭਾਈ ਚੱਲਦੇ ਆਂਗੇ, ਕਰਦੇ ਹਾਂ ਅੱਗੇ ਆਪਣੇ ਕੰਮ ਕਾਰ। ਆਜੋ ਜੀ, ਆਪਾਂ ਹੁਣ ਸਰੋਵਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹੈਗੇ। ਦੇਖੋ, ਬਣੇ ਰਹੋ ਵੀਡੀਓ ਦੇ ਨਾਲ। ਦੇਖੋ, ਇਹ ਸਰੋਵਰ ਸਾਹਿਬ ਹੈ ਜੀ, ਗੁਰਦੁਆਰਾ ਸ਼੍ਰੀ ਮਾਛੀਵਾੜਾ ਸਾਹਿਬ। ਸਕਦੇ ਹੋ ਸਾਹਮਣੇ ਇਤਿਹਾਸ ਲਿਖਿਆ ਹੋਇਆ ਜੀ, ਤੁਸੀਂ ਪੜ੍ਹ ਸਕਦੇ ਹੋਗੇ। ਵੀਡੀਓ ਰੋਕ ਕੇ ਸਾਹਮਣੇ ਇਤਿਹਾਸ ਲਿਖਿਆ ਹੈ ਜੀ, ਪੜ੍ਹ ਲਓ। ਅੱਜ ਆਪਾਂ ਹੁਣ ਦਰਸ਼ਨ ਕਰਦੇ ਹਾਂ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਬਣੇ ਰਹੋ ਵੀਡੀਓ ਦੇ ਨਾਲ।
ਕਹਿੰਦੇ ਦਇਆ ਦਾ ਗੁਣ, ਖਿਮਾ ਦਾ ਗੁਣ, ਤੇਰੇ ਅੰਦਰ ਤਰਸ ਹੋਵੇ, ਤੇਰੇ ਅੰਦਰ ਰਹਿਮ ਹੋਵੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ।
ਅਕਾਲ ਪੁਰਖ ਦੇ ਇਹ ਸਾਰੇ ਗੁਣ ਨੇ। ਰੇ ਮਨ ਐਸੋ ਤਰਸ ਨਿਆਸਾ, ਬਨ ਤੇ ਸਦਨ ਸਭੈ ਕਰ ਸਮਝੋ ਮਨ ਹੀ ਮਾਹੀ।
ਵਾਹਿਗੁਰੂ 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 ਵਾਹਿਗੁਰੂ।
ਪਹੁੰਚ ਗਏ, ਤਿਆਗ ਤੱਕ ਪਹੁੰਚ ਗਏ। ਤੇ ਮਾਤਾ ਗੋਜਰੀ ਜੀ ਠੰਡੇ ਬੁਰਜ ਵਿੱਚ ਬੈਠਿਆਂ ਪੋਤਿਆਂ ਨੂੰ ਜਦੋਂ ਸ਼ਹੀਦੀ ਵਾਸਤੇ ਤਿਆਰ ਕਰਦੇ ਨੇ, ਆਪਣੇ ਹੱਥੀਂ ਆਪ ਤੋਰਦੇ ਨੇ। ਉਸ ਸਮੇਂ ਨਿਰਮੋਹ ਹੋ ਕੇ ਤੋਰਦੇ ਨੇ। ਮੋਹ
ਦਰਸ਼ਨ ਕਰੋ ਜੀ ਉਸ ਜੰਡ ਸਾਹਿਬ ਜੀ ਦੇ, ਜਿਹਦੇ ਨੀਚੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੈਠੇ ਸੀਗੇ, ਆਰਾਮ ਕੀਤਾ ਸੀ। ਆਹ ਸਾਹਮਣੇ ਦੇਖੋ ਜੀ, ਬਾਕੀ ਇਹ ਇਤਿਹਾਸ ਆ ਜੀ, ਤੁਸੀਂ ਪੜ੍ਹ ਸਕਦੇ ਹੋਗੇ ਸਾਹਮਣੇ।
ਕਾਫੀ ਇਹਦੇ ਥੱਲੇ ਸਪੋਰਟਾਂ ਲਾ ਲਾ ਕੇ ਖੜਾਇਆ ਹੈਗਾ, ਕਿਉਂਕਿ ਇਹਦੀ ਉਮਰ ਬਹੁਤ ਜ਼ਿਆਦਾ ਉਮਰ ਆ ਗਈ ਇਹਦੀ, ਤੁਸੀਂ ਦੇਖ ਸਕਦੇ ਹੋਗੇ। ਇਸ ਜੰਡ ਦਾ ਸਿਰਹਾਣਾ ਲਾ ਕੇ ਇੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੱਥੇ ਆਰਾਮ ਕੀਤਾ ਸੀ ਉਹਨਾਂ ਨੇ। ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਤਸਵੀਰ ਵੀ ਲੱਗੀ ਹੋਈ ਹੈਗੀ। ਆਪਾਂ ਨੇ ਹੁਣ ਦਰਸ਼ਨ ਕਰ ਲਏ ਜੀ ਤੇ ਹੁਣ ਆਪਾਂ ਚੱਲਦੇ ਆਂਗੇ ਇੱਥੋਂ, ਚਾਹ ਪਾਣੀ ਪੀਂਦੇ ਆਂਗੇ ਥੋੜ੍ਹਾ ਜਿਹਾ, ਕਿਉਂਕਿ ਸਵੇਰ ਦਾ ਟਾਈਮ ਹੈਗਾ ਤੇ ਪੀਂਦੇ ਆਪਾਂ ਚਾਹ ਪਾਣੀ। ਤੁਹਾਨੂੰ ਵੀ ਲੰਗਰ ਹਾਲ ਵੀ ਦਿਖਾਉਂਦੇ ਹੈਗੇ। ਤੇ ਬੜੇ ਸੋਹਣੇ ਦਰਸ਼ਨ ਹੋਏ ਨੇ ਬਾਬਾ ਜੀ ਦੇ। ਸਾਹਮਣੇ ਲੰਗਰ ਹਾਲ ਆ ਜੀ, ਗੁਰੂ ਕਾ ਲੰਗਰ, ਤੇ ਇਹ ਸਾਈਡ ਦੇ ਉੱਤੇ ਗੁਰੂ ਘਰ ਆ ਜੀ। ਆ ਪਾਰਕਿੰਗ ਵੀ ਹੈਗੀ ਇੱਥੇ। ਸਾਹਮਣੇ ਦੀਵਾਨ ਹਾਲ ਤੁਸੀਂ ਦੇਖ ਸਕਦੇ ਹੋਗੇ। ਤੇ ਦੇਖੋ ਜੀ, ਆ ਜਾਓ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਹੈਗੇ। ਇੱਧਰ ਦੇਖੋ, ਇੱਧਰ ਸਾਹਮਣੇ ਇਹ ਸਾਰਾ ਹੈ ਜੀ ਦੀਵਾਨ ਹਾਲ ਹੈਗਾ ਤੇ ਇੱਧਰ ਤੁਹਾਨੂੰ ਦਿਖਾਉਂਦੇ ਕਰਾਉਂਦੇ ਹੈਗੇ ਦਰਸ਼ਨ। ਬਣੇ ਰਹੋ ਵੀਡੀਓ ਦੇ ਨਾਲ। ਤੇ ਇੱਧਰ ਇਤਿਹਾਸਕ ਖੂਹ ਹੈ ਜੀ, ਸਾਹਮਣੇ ਲਿਖਿਆ ਹੋਇਆ ਜੀ, ਤੁਸੀਂ ਪੜ੍ਹ ਸਕਦੇ ਹੋਗੇ। ਵਾਹਿਗੁਰੂ ਵਾਹਿਗੁਰੂ। ਤੇ ਇਹ ਉਹ ਇਤਿਹਾਸਕ ਖੂਹ ਹੈ ਜੀ ਜਿੱਥੋਂ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਲ ਛਕਿਆ ਸੀ ਅਤੇ ਇੱਥੋਂ ਥੋੜ੍ਹੀ ਦੂਰ ਦੇ ਉੱਤੇ ਜਾ ਕੇ ਹੀ ਜੰਡ ਦਾ ਸਿਰਹਾਣਾ ਲਾ ਕੇ ਉੱਥੇ ਵਿਸ਼ਰਾਮ ਕੀਤਾ ਸੀਗਾ। ਇੱਥੋਂ ਥੋੜ੍ਹੀ ਦੂਰ ਆ ਤੇ ਬਿਲਕੁਲ ਸਾਹਮਣੇ ਹੈਗਾ ਆਪਣੇ। ਤੁਹਾਨੂੰ ਦਰਸ਼ਨ ਪਹਿਲਾਂ ਕਰਵਾਏ ਵੀ ਨੇ ਤੇ ਬਾਕੀ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਅੰਦਰ ਵੀ ਦਰਸ਼ਨ ਕਰਵਾਉਂਦੇ ਆ ਜੀ। ਤੇ ਇਸ ਖੂਹ ਦੇ ਉੱਤੋਂ ਗੁਰੂ ਸਾਹਿਬ ਜੀ ਨੇ ਜਲ ਛਕਿਆ ਤੇ ਜਲ ਛਕ ਕੇ ਇੱਥੋਂ ਸੱਤਰ ਮੀਟਰ ਸੱਤਰ ਗਜ ਦੀ ਦੂਰੀ ਤੇ ਅੱਗੇ ਜਾ ਕੇ ਜਿਹੜਾ ਕਿ ਵਿਸ਼ਰਾਮ ਕੀਤਾ ਉਹਨਾਂ ਨੇ ਜੰਡ ਦਾ ਸਿਰਹਾਣਾ ਲਾ ਕੇ। ਤੇ ਚਲੋ ਆਜੋ ਹੁਣ ਤੁਹਾਨੂੰ ਆਪਾਂ ਦਰਸ਼ਨ ਕਰਵਾਉਂਦੇ ਹਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਵਾਹਿਗੁਰੂ ਜੀ ਵਾਹਿਗੁਰੂ ਜੀ। ਤੇ ਆਜੋ ਜੀ, ਇੱਧਰ ਵੀ ਬੜੇ ਸੋਹਣੇ ਆਪਾਂ ਨੂੰ ਜਿਹੜੇ ਦਰਸ਼ਨ ਹੋਏ ਨੇਗੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅਗਲੀ ਯਾਤਰਾ ਦੇ ਉੱਤੇ, ਕਿਉਂਕਿ ਅਗਲੀ ਆਪਣੀ ਯਾਤਰਾ ਕੀ ਜਿਹੜੀ ਉਹ ਖੁਰਾਲਗੜ੍ਹ ਸਾਹਿਬ ਜਾਣ ਦੀ ਵੀ ਚਲੋ ਖੁਰਾਲਗੜ੍ਹ ਸਾਹਿਬ ਜਾ ਕੇ ਆਉਂਦੇ ਹੈਗੇ, ਤੁਹਾਨੂੰ ਵੀ ਕਰਵਾਵਾਂਗੇ ਦਰਸ਼ਨ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਜੋ ਕਿ ਮਾਛੀਵਾੜੇ ਦਾ ਗੁਰੂ ਘਰ ਹੈਗਾ, ਉਹਦੇ ਇਸ ਇਤਿਹਾਸ ਬਾਰੇ ਤੁਹਾਨੂੰ ਦੱਸਿਆ ਹੈਗਾ ਵੀ ਇੱਥੇ ਧੰਨ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਖੂਹ ਦੇ ਵਿੱਚੋਂ ਜਲ ਛਕਿਆ ਸੀਗਾ ਤੇ ਜਲ ਛਕ ਕੇ ਇੱਥੋਂ ਸੱਤਰ ਗਜ ਅੱਗੇ ਜਾ ਕੇ ਤੁਹਾਨੂੰ ਜੰਡ ਸਾਹਿਬ ਦੇ ਦਰਸ਼ਨ ਕਰਵਾਏ ਨੇ, ਜਿੱਥੇ ਜਾ ਕੇ ਕਿ ਉਹਨਾਂ ਨੇ ਵਿਸ਼ਰਾਮ ਕੀਤਾ ਸੀਗਾ। ਇਹ ਇਤਿਹਾਸ ਸੀਗਾ ਜੀ ਇੱਥੇ ਦਾ। ਤੇ ਹੁਣ ਆਪਾਂ ਪਾਉਣੇ ਆਂਗੇ ਜੋੜੇ ਆਪਣੇ। ਆਜੋ ਹੁਣ ਆਪਾਂ ਚੱਲਦੇ ਆਂਗੇ ਬਾਹਰ ਨੂੰ, ਕਿਉਂਕਿ ਇੱਧਰ ਸਿੱਖ ਅਜਾਇਬ ਘਰ ਵੀ ਬਣਿਆ ਹੋਇਆ ਜੀ। ਸਾਹਮਣੇ ਲਿਖਿਆ ਹੋਇਆ ਹੈਗਾ ਸਿੱਖ ਸਿੱਖ ਅਜਾਇਬ ਘਰ, ਜਿੱਥੇ ਕਿ ਕਾਫੀ, ਕਿਉਂਕਿ ਹਜੇ ਖੁੱਲਿਆ ਨਹੀਂ ਜੀ, ਬੰਦ ਪਿਆ ਹੈਗਾ। ਮੈਂ ਪਤਾ ਕੀਤਾ ਸੀਗਾ, ਕਹਿੰਦੇ ਵੀ ਹਜੇ ਖੁੱਲਿਆ ਨਹੀਂਗਾ, ਕਿਉਂਕਿ ਹਜੇ ਟਾਈਮ ਵੀ ਘੱਟ ਹੋਇਆ ਨਾ ਜੀ। ਤੇ ਤੇ ਸਾਹਮਣੇ ਗੁਰਦੁਆਰਾ ਸਾਹਿਬ ਦੇ ਬਾਹਰ ਨਿਕਲਣ ਸਾਰ ਹੀ ਸਾਹਮਣੇ ਸੋਹਣੀਆਂ ਸੋਹਣੀਆਂ ਦੁਕਾਨਾਂ ਸਜੀਆਂ ਹੋਈਆਂ ਨੇਗੀਆਂ, ਜਿੱਥੇ ਕਿ ਇਤਿਹਾਸ ਦੇ ਨਾਲ ਸੰਬੰਧਿਤ ਕਾਫੀ ਚੀਜ਼ਾਂ ਮਿਲ ਜਾਂਦੀਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਦੇਖੋ ਜੀ, ਕਾਫੀ ਚੀਜ਼ਾਂ ਇੱਥੋਂ ਮਿਲ ਜਾਂਦੀਆਂ ਨੇ। ਫਿਰ ਹੁਣ ਆਪਾਂ ਕਰ ਦਿਆਂਗੇ ਵੀਡੀਓ ਬੰਦ, ਕਿਉਂਕਿ ਬੜੇ ਸੋਹਣੇ ਦਰਸ਼ਨ ਹੋਏ ਨੇ ਜੀ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਅੱਗੇ ਦੀ ਅੱਗੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਹੋਰ ਸੰਗਤ ਆ ਗਈ ਉਹ ਵੀ ਦਰਸ਼ਨ ਕਰ ਸਕੇ। ਕਿ ਵੀਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।